ਮੈਂ ਡਾਕਟਰ ਅਨੂਪ ਕੁਮਾਰ, ਪ੍ਰਿੰਸੀਪਲ ਡੀਏਵੀ ਕਾਲਜ ਨਕੋਦਰ, ਸਾਰੇ ਹਿੰਦੁਸਤਾਨ ਔਰ ਹਿੰਦੁਸਤਾਨ ਤੋਂ ਬਾਹਰ ਵੀ ਬੈਠੇ ਜਿੰਨੇ ਸਾਡੇ ਭਾਰਤ ਵਾਸੀ ਨੇ, ਉਹਨਾਂ ਨੂੰ ਇਸ ਅੱਜ ਦੇ ਮੁਬਾਰਕ ਮੌਕੇ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਨਾ। ਇਹ ਜਿਹੜਾ ਮਹੀਨਾ ਹੈ, ਹਰ ਸਾਲ ਹੀ ਲਗਾਤਾਰ ਖੁਸ਼ੀਆਂ ਔਰ ਭਰਪੂਰ ਉਲਾਸ ਦਾ ਮਹੀਨਾ ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ ਹੈ, ਕਿਉਂਕਿ ਇਸ ਮਹੀਨੇ ਲਗਾਤਾਰ ਹੀ, ਚਾਹੇ ਗੱਲ ਦੀਵਾਲੀ ਦੀ ਹੈ, ਬੰਦੀ ਛੋੜ ਦਿਵਸ ਦੀ ਹੈ, ਬਾਬਾ ਵਿਸ਼ਵਕਰਮਾ ਦਿਵਸ ਦੀ ਹੈ, ਭਈਆ ਦੂਜ ਦੀ ਹੈ, ਇਹ ਜਿੰਨੇ ਵੀ ਤਿਉਹਾਰ ਹੈ, ਅੰਨਕੂਟ ਦਾ ਵੀ ਜਿਹੜਾ ਬਹੁਤ ਵੱਡਾ ਉਤਸਵ ਹੈ, ਪੂਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ, ਉਹ ਵੀ ਉੱਤਰ ਭਾਰਤ ਦੀ ਗੱਲ ਕਰ ਰਹੇ ਹਾਂ। ਇਹ ਸਾਰੇ ਦਿਵਸ ਨਾਲ ਨਾਲ ਮਨਾਏ ਜਾਂਦੇ ਨੇ। ਇਸ ਮੌਕੇ ਮੈਂ ਆਪਣੇ ਵੱਲੋਂ, ਆਪਣੇ ਕਾਲਜ ਦੇ ਸਮੁੱਚੇ ਸਟਾਫ ਵੱਲੋਂ ਪੂਰੇ ਹਿੰਦੁਸਤਾਨ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਨਾ ਔਰ ਆਸ ਕਰਦਾ, ਅਰਦਾਸ ਕਰਦਾ ਪਰਮਪਿਤਾ ਪਰਮੇਸ਼ਵਰ ਦੇ ਅੱਗੇ ਕਿ ਸਾਰੇ ਹਿੰਦੁਸਤਾਨੀਆਂ ਦੀ ਜਿਹੜੀ ਹੈ ਮਨੋਕਾਮਨਾਵਾਂ ਪੂਰੀਆਂ ਹੋਣ, ਉਹਨਾਂ ਦੀ ਖੁਸ਼ੀਆਂ 'ਚ ਜਿਹੜੇ ਵਾਧਾ ਹੋਵੇ ਔਰ ਝੋਲੀ ਜਿਹੜੀ ਹੈ ਉਹਨਾਂ ਦੀ ਹਮੇਸ਼ਾ ਭਰਪੂਰ ਰਵੇ। ਔਰ ਆਉਣ ਵਾਲਾ ਦਿਨ ਜਿਹੜਾ ਹੈ, ਉਹ ਸਾਡੇ ਦੇਸ਼ ਦਾ ਵੀ ਬਹੁਤ ਭਵਿੱਖ, ਸਾਡੇ ਜਿਹੜੇ ਵਿਦਿਆਰਥੀ ਹੈ, ਇਹਨਾਂ ਦਾ ਸੁਨਹਿਰਾ ਭਵਿੱਖ ਹੋਵੇ। ਇਸੇ ਆਸ ਦੇ ਨਾਲ ਮੈਂ ਸਾਰੇ ਹਿੰਦੁਸਤਾਨੀਆਂ ਨੂੰ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਜਿੰਨੇ ਵੀ ਦਰਸ਼ਕ ਨੇ, ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਨਾ। ਜਿਸ ਤਰੀਕੇ ਦੇ ਨਾਲ ਸਾਡੇ ਸਮੁੱਚੇ ਪਰਿਆਵਰਨ ਨੂੰ ਖਤਰਾ ਹੋ ਰਿਹਾ ਹੈ, ਮੈਂ ਇਸ ਮੌਕੇ ਅਪੀਲ ਵੀ ਕਰਾਂਗਾ, ਖਾਸ ਕਰਕੇ ਨੌਜਵਾਨ ਜਿਹੜੇ ਵਿਦਿਆਰਥੀ ਨੇ, ਨੌਜਵਾਨ ਵਰਗ ਦੇ ਦੂਸਰੇ ਵੀ ਜਿੰਨੇ ਲੋਕ ਨੇ, ਕਿ ਜਿਹੜੀ ਦੀਵਾਲੀ ਹੈ ਅਸੀਂ ਸੁਰੱਖਿਅਤ ਮਨਾਣੀ ਹੈ ਔਰ ਗ੍ਰੀਨ ਦੀਵਾਲੀ ਮਨਾਣੀ ਹੈ, ਜਿਸ ਦੇ ਨਾਲ ਆਪਣਾ ਆਲਾ ਦੁਆਲਾ ਸਾਫ਼ ਰਵੇ, ਸੁਰੱਖਿਅਤ ਰਵੇ ਔਰ ਅਸੀਂ ਸਿਹਤਮੰਦ ਰਹੀਏ। ਇੱਕ ਵਾਰ ਫੇਰ ਮੈਂ ਆਪਣੇ ਵੱਲੋਂ ਦੀਵਾਲੀ ਦੀਆਂ, ਬਾਬਾ ਵਿਸ਼ਵਕਰਮਾ ਡੇ ਦਿਵਸ ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਜਿੰਨੇ ਵੀ ਤਿਉਹਾਰ ਆਉਣ ਵਾਲੇ ਦਿਨਾਂ ਦੇ ਵਿੱਚ ਨੇ, ਉਹਨਾਂ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ।